ਜਿਵੇਂ ਕਿ ਆਪਾਂ ਜਾਣਦੇ ਹਾਂ ਵੀ 1991 ਤੋਂ ਜਿਹੜੀਆਂ ਨਵੀਆਂ ਆਰਥਿਕ ਨੀਤੀਆਂ ਦੇ ਤਹਿਤ ਲਗਾਤਾਰ ਹਮਲੇ ਜਾਰੀ ਆ। ਮਲਟੀਨੈਸ਼ਨਲ ਕੰਪਨੀਆਂ ਵੱਲੋਂ ਆਪਣੇ ਵਪਾਰ ਦੇ ਵਾਧੇ ਵਾਸਤੇ ਤੀਜੀ ਦੁਨੀਆ ਦੇ ਦੇਸ਼ਾਂ ਦੇ ਵਿੱਚ ਲਗਾਤਾਰ ਪੈਰ ਪਸਾਰੇ ਜਾ ਰਹੇ ਆ। ਸਾਡੇ ਨਾਲ ਜੁੜੇ ਹੋਏ ਨੇ ਜਮਹੂਰੀ ਕਿਸਾਨ ਸਭਾ ਦੇ ਸੂਬੇ ਦੇ ਪ੍ਰਧਾਨ ਡਾਕਟਰ ਸਤਨਾਮ ਸਿੰਘ ਅਜਨਾਲਾ ਜੀ, ਜਿਹੜੇ ਆਪ ਖੁਦ ਖੇਤੀ ਮਾਹਰ ਨੇ। ਇਹਨਾਂ ਤੋਂ ਜਾਣਦੇ ਆ ਕਿ ਹੁਣ ਮੌਜੂਦਾ ਅਵਸਥਾ ਜਿਹੜੀ ਆ ਉਹ ਕੀ ਚੱਲ ਰਹੀ ਆ। 1991 ਤੋਂ ਲੈ ਕੇ ਅੱਜ ਤੱਕ ਜੋ ਕੁਝ ਵਾਪਰਿਆ ਉਹ ਤੇ ਸਾਨੂੰ ਸਾਰਿਆਂ ਨੂੰ ਪਤਾ, ਪਰ ਇਸ ਵੇਲੇ ਕੀ ਵਾਪਰ ਰਿਹਾ ਪੂਰੀ ਦੁਨੀਆ ਦੇ ਵਿੱਚ, ਥੋੜਾ ਜਿਹਾ ਉਹਦੇ ਬਾਰੇ ਆਪਾਂ ਜਾਣਨਾ ਚਾਹਾਂਗੇ। ਸਵਾਗਤ ਜੀ।
ਆ ਵੇਖੋ, ਜਿਹੜਾ ਵਿਸ਼ਵ ਵਪਾਰ ਸੰਸਥਾ ਵਾ, 1996 ਦਾ ਹਿੰਦੁਸਤਾਨ ਉਹਦੇ ਚ ਐਂਟਰ ਹੋਇਆ। ਉਦੋਂ ਤੋਂ ਹੀ ਜਿੰਨੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਜਾਂ ਹੋਰ ਅਗਾਂਹ ਵਧੂ ਲੋਕ ਆ, ਡੈਮੋਕਰੇਟ ਆ, ਉਹ ਲਗਾਤਾਰ ਹੀ ਇਹਦਾ ਵਿਰੋਧ ਕਰਦੇ ਰਹੇ ਆ ਵੀ ਜਿਹੜਾ ਵਿਸ਼ਵ ਵਪਾਰ ਜਿਹੜੀ ਸੰਸਥਾ ਵਾ, ਇਹ ਸਾਡੇ ਵਿਰੋਧ ਵਿੱਚ ਜਾਵੇ, ਕਿਉਂਕਿ ਇਹ ਤਕੜੇ ਦਾ ਸੱਤੀ ਵੀ 100 ਵਾ। ਅਸੀਂ ਚਾਹੁੰਦੇ ਆ, ਖਾਸ ਕਰਕੇ ਸਾਡੀ ਜਮਹੂਰੀ ਕਿਸਾਨ ਸਭਾ ਦੀ ਜਾਂ ਸੰਯੁਕਤ ਕਿਸਾਨ ਮੋਰਚਾ ਵੀ ਤੁਸੀਂ ਲੈ ਲਓ, ਸਾਡੀ ਨੀਤੀ ਆ ਵੀ ਸਾਡਾ ਦੁਵੱਲਾ, ਅਸੀਂ ਮੰਨ ਲਓ ਪਾਕਿਸਤਾਨ ਕੋਲ ਕੋਈ ਚੀਜ਼ ਲੈਣੀ ਚਾਹੁੰਦੇ, ਪਾਕਿਸਤਾਨ ਨੂੰ ਦੇ ਦਈਏ ਚੀਜ਼, ਕੋਈ ਸਾਡੇ ਤੇ ਬੰਦਿਸ਼ ਨਾ ਹੋਵੇ। ਕਿਸੇ ਹੋਰ ਕੋਲ ਕਿਸੇ ਸਾਡੀ ਲੋੜ ਆ, ਅਸੀਂ ਉਹਨਾਂ ਕੋਲ ਲੈ ਲਈਏ। ਇਹ ਨਾਲ ਦੀ ਨਾਲ ਪਿਛਲੇ ਲੰਮੇ ਸਮੇਂ ਤੋਂ ਇਸ ਟ੍ਰੇਡ ਦੇ ਵਿੱਚ ਜੀਐਮ ਕ੍ਰੌਪਸ ਆ, ਜੈਨੇਟਿਕਲੀ ਮੋਡੀਫਾਈਡ ਜਿਹੜੀਆਂ ਨੇ, ਉਹ ਬੜੀਆਂ ਘਾਤਕ ਹੈ ਇਨਸਾਨ ਵਾਸਤੇ। ਅਸੀਂ ਤਾਂ ਉਹਦੀ ਰਿਸਰਚ ਦੀ ਆਗਿਆ ਨਹੀਂ ਸੀ ਦਿੰਦੇ ਇੰਡੀਆ ਦੇ ਵਿੱਚ। ਹੁਣ ਉਹ ਜਿਹੜਾ ਟਰੰਪ ਆ, ਰੋਜ਼ ਹੀ ਇਸ ਗੱਲ ਤੇ ਦਬਾਅ ਦੇ ਰਿਹਾ ਵਾ। ਉਹਨਾਂ ਦਾ ਜਿਹੜਾ ਵਪਾਰ ਦਾ ਸੈਕਟਰੀ ਆ ਸਾਡਾ ਪਿਊਸ਼ ਗੋਇਲ, ਉੱਥੇ ਗਿਆ ਵਾ, ਡੈਲੀਗੇਸ਼ਨ ਗਿਆ ਵਾ। ਉਹਨਾਂ ਤੇ ਇਸ ਗੱਲ ਦਾ ਜ਼ੋਰ ਦਿੱਤਾ ਜਾ ਰਿਹਾ ਵੀ ਜਿਹੜੀਆਂ ਜੀਐਮ ਕ੍ਰੌਪਸ ਆ ਤੇ ਆਇਲ ਸੀਡਸ ਜਿਹੜੀ, ਇਹਦਾ ਤੁਸੀਂ ਸਾਡੇ ਨਾਲ ਕਰੋ, ਭਾਵੇਂ ਇਹਦਾ 26% ਦਾ ਇੱਕ ਦੂਜੇ ਨਾਲ ਕਰੋ। ਪਰ ਉਹਦਾ ਸਾਰਾ ਦੇਸ਼ ਇਸ ਵੇਲੇ ਪੱਬਾਂ ਭਾਰ ਆ ਵੀ ਜਿਹੜੀਆਂ ਜੈਨੇਟਿਕਲੀ ਮੋਡੀਫਾਈਡ ਕ੍ਰੌਪਸ ਆ, ਉਹ ਸਾਡੇ ਦੇਸ਼ 'ਚ ਨਹੀਂ ਆਉਣੀਆਂ ਚਾਹੀਦੀਆਂ। ਉਹ ਜੇ ਆਉਣਗੀਆਂ ਤਾਂ ਸਾਡਾ ਜਿਹੜਾ ਆਉਣ ਵਾਲੇ ਸਮੇਂ ਜਦੋਂ ਅਸੀਂ ਕੰਜ਼ਿਊਮ ਕਰਾਂਗੇ, ਸਾਡਾ ਉਹ ਬਾਡੀ ਨੂੰ ਉਹ ਡਿਸਆਰਡਰ ਕਰਨਗੀਆਂ।
ਜਿਹੜਾ ਬੀਟੀ ਕਾਟਨ ਆ, ਜਿਹੜਾ ਆਇਆ ਸੀਗਾ ਪਿੱਛੇ ਜਿਹੇ, ਉਹ ਵੀ ਇਸੇ ਕਿਸਮ ਦੀ ਮਤਲਬ ਸੀ ਵੀ ਜੀਐਮ ਮੋਡੀਫਾਈਡ ਸੀ?
ਨਹੀਂ, ਉਹ ਜੀਐਮ ਮੋਡੀਫਾਈਡ ਦਾ ਵਿਰੋਧ ਕੀਤਾ ਸੀ, ਮੁੜ ਕੇ ਉਹ ਨਹੀਂ ਸੀ ਆਇਆ ਸੀ। ਅਜੇ ਤੱਕ ਵੀ ਸਾਡੇ ਰਿਸਰਚ ਦੇ ਸਾਡੇ ਜਿਹੜੇ ਗਾਂਹ ਵਧੂ ਲੋਕ ਆ, ਸਾਰੀਆਂ ਜਿਹੜੀਆਂ ਪਾਰਟੀਆਂ ਓਪੋਜੀਸ਼ਨ ਆ, ਇਹ ਭਾਜਪਾ ਤੋਂ ਬਗੈਰ ਸਾਰੇ ਲੋਕ ਚਾਹੁੰਦੇ ਆ ਵੀ ਇਹ ਇਸ ਤਰ੍ਹਾਂ ਦਾ ਵਪਾਰ ਨਾ ਹੋਵੇ।
ਹੁਣ ਇਸ ਵੇਲੇ ਕੀ ਪੋਜੀਸ਼ਨ ਕੀ ਆ, ਕਿੱਥੇ ਕੋਈ ਗੱਲਬਾਤ ਕੋਈ ਚੱਲ ਰਹੀ ਆ?
ਸਾਨੂੰ ਐਉਂ ਲੱਗਦੀ ਆ ਵੀ ਜਿਹੜਾ ਟਰੰਪ ਆ ਨਾ, ਉਹਨੇ ਜਦੋਂ ਸਹੁੰ ਚੁੱਕੀ ਆ 26 ਜਨਵਰੀ ਇਸੇ ਸਾਲ ਹੀ, ਉਦੋਂ ਦਾ ਹੀ ਉਹ ਜ਼ੋਰ ਲਾ ਰਿਹਾ ਵੀ ਮੈਂ ਆਪਣੀ ਮਰਜ਼ੀ ਦਾ ਟੈਰਿਫ ਲਾਉਣਾ ਵਾ ਉਹ ਚਾਹੁੰਦਾ ਇਹ ਆ ਵੀ ਮੇਰੀਆਂ ਜਿਹੜੀਆਂ 12 ਖੇਤੀਬਾੜੀ ਦੀਆਂ ਵਸਤੂਆਂ ਵਾਂ, ਵਿੱਚੇ ਮੱਕੀ, ਕਣਕ ਆ, ਉਹ ਘੱਟੋ ਘੱਟ ਭਾਰਤ ਵਿੱਚ ਜਾਣ ਤੇ ਭਾਰਤ ਉਹਨਾਂ ਤੇ ਟੈਕਸ ਕੋਈ ਨਾ ਲਾਵੇ, ਯਾਨੀ ਟੈਰਿਫ ਫ੍ਰੀ ਟ੍ਰੇਡ ਚਾਹੁੰਦਾ ਉਹ। ਫ੍ਰੀ ਦਾ ਮਤਲਬ ਆ
ਨਹੀਂ, ਇੱਕ ਤੇ ਇਸ਼ੂ ਆਪਣਾ ਇਹ ਹੋ ਗਿਆ ਟੈਰਿਫ ਫ੍ਰੀ ਟ੍ਰੇਡ। ਇੱਕ ਇਸ਼ੂ ਜੀਐਮਓ ਮਤਲਬ ਜਿਹੜੀਆਂ ਹੋ ਗਈਆਂ, ਦੋਨਾਂ ਨੂੰ ਤੁਸੀਂ ਥੋੜਾ ਜਿਹਾ ਐਲੈਬੋਰੇਟ ਕਰੋ ਥੋੜਾ ਜਿਹਾ।
ਨਹੀਂ, ਐਲੈਬੋਰੇਟ ਇਸ ਕਰਕੇ ਆ ਵੀ ਉਹ ਜਦੋਂ ਜਿਹੜੀਆਂ ਫਸਲਾਂ, ਮੰਨ ਲਓ ਸਾਡੇ ਕੋਲ ਮੱਕੀ ਭੇਜਣਾ ਚਾਹੁੰਦਾ, ਸਾਡੇ ਕੋਲ ਹੋਰ ਫਸਲਾਂ ਭੇਜਣਾ ਚਾਹੁੰਦਾ।
ਕੀ ਉਹ ਜੀਐਮ ਭੇਜਣਾ ਚਾਹੁੰਦਾ?
ਹਾਂ, ਉਹ ਆਂਦਾ ਵਾ ਮੈਨੂੰ ਜੀਐਮ ਦੀ ਵੀ ਆਗਿਆ ਦਿਓ। ਆਹ ਵਾ ਜਿੱਥੇ ਝਗੜਾ ਫਸਿਆ ਹੋਇਆ ਇਸ ਵੇਲੇ, ਬੜਾ ਦਬਾਅ ਆ।
ਓਕੇ,
ਕੱਲ੍ਹ ਦਾ ਹਿੰਦੂ ਅਖਬਾਰ ਦੇ ਵਿੱਚ ਬੜਾ ਲੇਖ ਹੈ, ਮੈਂ ਰੀਡਰ ਹਾਂ ਉਹਦਾ ਪਿਛਲੇ 7 ਸਾਲਾਂ ਦਾ, ਹਿੰਦੂ ਪੇਪਰ ਪੜ੍ਹੀਦਾ, ਹਾਂਜੀ, ਪੜ੍ਹੀਦਾ ਭਾਵੇਂ ਸ਼ਾਮ ਨੂੰ ਹੀ ਹੈ। ਸੋ ਮੇਰਾ ਭਾਵ ਹੈ ਵੀ ਇਹ ਬੜਾ ਘਾਤਕ ਆ। ਸਾਡਾ ਦੇਸ਼ ਜਿਹਦੀ 142 ਕਰੋੜ ਆਬਾਦੀ ਆ, ਇਹਦੇ ਵਿੱਚ ਇਹੋ ਜਿਹਾ ਉਹ ਕੰਮ ਕਰਨਾ ਚਾਹੁੰਦਾ ਜਿਹੜਾ ਸਾਡੇ ਲੋਕਾਂ ਲਈ ਠੀਕ ਨਹੀਂ। ਅਸੀਂ ਤਾਂ ਅੱਗੇ ਲੋਕ ਅੱਧੇ ਬਿਮਾਰ ਆ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਖਾਣੇ ਵਿੱਚ ਵੀ ਜੇ ਜ਼ਹਿਰ ਮਿਲ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੇ ਲਈ ਘਾਤਕ ਹੋਊਗਾ। ਇਹਦਾ ਅਸੀਂ ਵਿਰੋਧ ਕਰਦੇ ਹਾਂ, ਇਹਦੇ ਉੱਤੇ ਇਹਨਾਂ ਨੂੰ ਅੰਗੂਠੇ ਨਹੀਂ ਲਾਉਣੇ ਚਾਹੀਦੇ। ਨਾਲ ਦੀ ਨਾਲ ਇਹ ਵੀ ਆ ਕਿ ਜਿਹੜਾ ਫ੍ਰੀ ਟ੍ਰੇਡ ਆ, ਉਹਦਾ ਸੰਯੁਕਤ ਕਿਸਾਨ ਮੋਰਚੇ ਨੇ ਪਹਿਲੇ ਦਿਨ ਤੋਂ ਵਿਰੋਧ ਕੀਤਾ, ਜਮਹੂਰੀ ਕਿਸਾਨ ਸਭਾ ਨੇ ਵਿਰੋਧ ਕੀਤਾ ਵਾ। ਇਹ ਜਿਹੜਾ ਮੁਕਤ ਫ੍ਰੀ ਟ੍ਰੇਡ ਆ, ਇਹ ਗਲਤ ਆ। ਮੰਨ ਲਓ ਅਸੀਂ ਉਹਦੀ ਕਣਕ ਇੱਥੇ ਆ ਜਾਵੇ, 2 ਕੁ ਸਾਲ ਤੇ ਲੋਕ ਲੈਣਗੇ ਜੀ ਅਮਰੀਕਾ ਦੀ ਕਣਕ ਲਓ ਜੀ, ਸਸਤੀ ਹੈ ਜੀ ਅਮਰੀਕਾ ਦੀ ਕਣਕ। 2 ਸਾਲਾਂ ਬਾਅਦ ਸਸਤੀ ਨਹੀਂ ਰਹਿਣੀ, ਉਹ ਹੀ ਹਿਮਾਚਲ ਦੇ ਸੇਬਾਂ ਵਾਲੀ ਗੱਲ ਹੋ ਜਾਣੀ ਆ।
ਬਿਲਕੁਲ ਬਿਲਕੁਲ।
ਇਹਦੇ ਨਾਲ ਸਾਡੀ ਕਣਕ ਤਬਾਹ ਹੋ ਜੂਗੀ ਆ। 12 ਫਸਲਾਂ ਉਹ ਐਵੇਂ ਜਿਹੜਾ ਨਾ ਪੂਰਾ ਜਿਸ ਤਰ੍ਹਾਂ ਭੂਤਰਿਆ ਸਾਹਨ ਨਹੀਂ ਹੁੰਦਾ, ਇਹ ਪਤਾ ਨਹੀਂ ਮੇਰੀ ਬੋਲੀ ਤੁਹਾਨੂੰ ਚੰਗੀ ਨਾ ਲੱਗੀ ਹੋਵੇ, ਭੂਤਰਿਆ ਵਾ ਇਸ ਵੇਲੇ ਵੀ ਮੈਂ ਜੋ ਕਹਿਣਾ ਵਾ ਮੈਂ ਕਹਿ ਰਿਹਾ। ਮੈਂ ਚੀਨ ਨਾਲ ਵੀ ਕਰ ਲਿਆ, ਮੈਂ ਉਹਦੇ ਨਾਲ ਦਬਾਅ ਕਰ ਲਿਆ, ਹੁਣ ਮੈਂ 9 ਜੁਲਾਈ ਤੱਕ ਹਿੰਦੁਸਤਾਨ ਨਾਲ ਵੀ ਕਰ ਲੈਣਾ। 9 ਜੁਲਾਈ ਤੇ ਆਉਣ ਵਾਲੀ ਹੈ, ਉਹ ਕਹਿੰਦਾ ਮੈਂ 6 ਜੁਲਾਈ ਨੂੰ ਕਰ ਲੈਣਾ। ਸੋ ਇਸ ਕਰਕੇ ਇਹ ਬੜਾ ਮਨੁੱਖਤਾ ਦੇ ਵਿਰੋਧ ਵਿੱਚ ਆ। ਓਵਰਆਲ ਵੀ ਅਸੀਂ ਬੜਾ ਕੰਜ਼ਿਊਮਰ ਦੇਸ਼ ਆ, 142 ਕਰੋੜ ਆ, ਤਾਂ ਅਸੀਂ ਰੋਜ਼ ਇਹ ਚੀਜ਼ਾਂ ਲੈਣੀਆਂ, ਇਹ ਗਲਤ ਆ।
ਬਹੁਤ ਬਹੁਤ
ਅੱਗੇ ਵੀ ਆਇਲ ਸੀਡ ਦੇ ਵਿੱਚ ਜੈਨੇਟਿਕ ਲਿਆਉਣ ਲੱਗੇ ਸੀ, ਉਦੋਂ ਲੋਕਾਂ ਵਿਰੋਧ ਕੀਤਾ ਸੀ ਪੰਮਵਾਰ, ਹੁਣ ਵੀ ਅਸੀਂ ਕਰਾਂਗੇ, ਪੂਰਾ ਕਰਾਂਗੇ, ਡਟ ਕੇ ਕਰਾਂਗੇ।
ਸ਼ੁਕਰੀਆ ਜੀ ਬਹੁਤ ਬਹੁਤ। ਜਿੱਦਾਂ 1991 ਦੇ ਵਿੱਚ ਆਪਾਂ ਸਾਰੇ ਉਦੋਂ ਸੁਣਦੇ ਹੁੰਦੇ ਸੀਗੇ ਨਾਅਰੇ, ਕੱਟੀ ਵੱਛੀ ਬੀਜ ਬਚਾਉਣਾ, ਡੰਕਲ ਖਰੜਾ ਰੱਦ ਕਰਾਉਣਾ। ਇਹਦੇ ਨਾਲ ਹੀ ਹੁਣ ਅਜੋਕੇ ਸਮੇਂ ਦੇ ਵਿੱਚ ਤੇ ਉਦੋਂ ਗਾਂਹ ਦੀ ਸਟੈਪ ਜਿਹੜੀ ਆ ਗਾਂਹ ਨਵੀਂ ਆ ਗਈ ਆ ਵੀ ਹੁਣ ਬੀਜ ਬਚਾਉਣ ਦਾ ਸਵਾਲ ਨਹੀਂ ਹੈ, ਹੁਣ ਤੇ ਬੀਜ ਦੇ ਵਿੱਚ ਹੀ ਇੱਕ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਫਿੱਟ ਕਰ ਦਿੱਤੀਆਂ ਜਾਣਗੀਆਂ ਜਿਹੜੀਆਂ ਸਾਡੀ ਮਨੁੱਖੀ ਸਿਹਤ ਵਾਸਤੇ ਵੀ ਬਹੁਤ ਸਾਰੀਆਂ ਘਾਤਕ ਹੋਣਗੀਆਂ, ਕੁਝ ਬਿਮਾਰੀਆਂ ਜਿਹੜੀਆਂ ਨਵੀਆਂ ਲੱਗ ਸਕਦੀਆਂ ਔਰ ਉਹਨਾਂ ਦੇ ਵਿੱਚ ਇੰਨਾ ਮੋਡੀਫਾਈਡ ਕਰਕੇ ਉਹਨਾਂ ਨੇ ਉਹ ਬੀਜ ਭੇਜਣੇ ਆ ਤੇ ਦਵਾਈਆਂ ਵੀ ਉਹਨਾਂ ਦੀਆਂ ਲੱਗਣੀਆਂ। ਬਹੁਤ ਬਹੁਤ ਧੰਨਵਾਦ Sangram TV ਦੇ ਤੁਹਾਡਾ ਸਾਰਿਆਂ ਦਾ ਸ਼ੁਕਰੀਆ।